ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਮੈਂ ਆਪਦੇ ਪਿੰਡ ਦੇ ਵਿੱਚੋਂ ਤੇ ਹਰਪ੍ਰੀਤ ਮੱਲੇ ਬਾਈ ਦੇ ਘਰੋਂ ਵੀਡੀਓ ਕਵਰ ਕਰ ਰਿਹਾ। ਦੋ ਮਈਆਂ ਬਾਈ ਦੇ ਕੋਲੇ ਵਿਕਾਊ ਆ, ਮਈਆਂ ਚਾਰ ਪੰਜ ਵਿਕਾਊ ਆ, ਪਰ ਤਿੰਨ ਮਈਆਂ ਹਜੇ ਆਪਾਂ ਵਿਖਾ ਨਹੀਂ ਸਕਦੇ ਕਿਉਂਕਿ ਉਹ ਕੱਚੀਆਂ ਵਾ, ਕੁਝ ਕੁ ਟਾਈਮ ਪਿਆ ਹੋਇਆ ਬਾਈ। ਜੇ ਕੋਈ ਭਰਾ ਨੇ ਪਿੰਡ ਦੇ ਵਿੱਚ ਹੀ, ਪਿੰਡ ਦੇ ਵਿੱਚ ਘਰੇ ਰੱਖਣ ਵਾਲੇ ਭਰਾ ਨੇ ਲੈਣੀਆਂ ਤੇ ਕਿਉਂਕਿ ਬਾਈ ਦਾ ਤਾਂ ਮੁੰਡਾ ਬਾਹਰ ਜਾਣ ਕਰਕੇ ਬਾਈ ਤੋਂ ਸਾਂਭ ਨਹੀਂ ਹੁੰਦੀ, ਤਾਂ ਵੇਚਣੀਆਂ। ਜੇ ਕਿਸੇ ਨੇ ਘਰੇ ਰੱਖਣ ਨੂੰ ਮਈਆਂ ਲੈਣੀਆਂ ਤੇ ਤੁਸੀਂ ਬਾਈ ਆਪਦੇ ਪਿੰਡ ਦੇ ਵਿੱਚੋਂ ਬਾਈ ਦੇ ਨਾਲ ਸੰਪਰਕ ਕਰ ਲਿਆ ਜੇ ਵੀ ਘਰੋਂ ਮੱਝਾਂ ਤੁਹਾਨੂੰ ਚੰਗੀਆਂ ਮਿਲ ਜਾਣਗੀਆਂ। ਆਹ ਮੈਂਹ ਦਾ ਰਿਕਾਰਡ ਆ ਜਿਹੜਾ 14 ਕਿਲੋ ਦੁੱਧ ਦਾ ਰਿਕਾਰਡ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਸੂਣ ਦੇ ਵਿੱਚ ਇਹਦੇ ਦਿਨ ਪੰਜ ਚਾਰ ਪਏ ਆ ਹਜੇ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ, ਸਰੀਰਕ ਬਣਤਰ ਵੱਲੋਂ ਮੈਂਹ ਚੰਗੀ ਆ, ਵਜ਼ਨ ਮੈਂਹ ਦਾ ਬਹੁਤ ਚੰਗਾ ਵਾ ਤੇ ਲੇਵਾ ਤੁਸੀਂ ਆਪ ਦੇਖ ਲਓ ਵੀ ਹਜੇ ਪੂਰਾ ਟਿਕਾਣੇ ਦਾ ਤੇ ਹਜੇ ਇਹਨੇ ਤਿਆਰ ਵੀ ਕਰਨਾ। ਇਹਦਾ ਰੇਟ ਆ 1,10,000 ਰੁਪਈਆ ਬਾਈ। ਇਹ ਮੈਂਹ ਦਾ ਜਿਹੜੀ ਪਹਿਲੇ ਨੰਬਰ ਤੇ ਮੈਂਹ ਤੁਹਾਨੂੰ ਵਿਖਾਈ ਆ, ਇਹਦੇ ਵਿੱਚ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਇਹ ਸੂਆ ਬਾਈ ਕਿੰਨਵਾਂ ਸੂੰਦੀ ਆ? ਤੀਜਾ ਸੂਆ ਸੂੰਦੀ ਆ ਇਹ ਕਰਮਾਂ ਵਾਲੀ ਮਿੱਤਰੋ। ਤੇ ਆਹ ਜਿਹੜੀ ਨਾਲ ਦੀ ਮੈਂਹ ਆ, ਇਹ ਪੰਜਵਾਂ ਛੇਵਾਂ ਸੂਆ ਸੂੰਦੀ ਆ ਬਾਈ ਆਂਦਾ। ਤੇ ਇਹ ਬਾਹੂ ਕੱਢ ਕੇ ਐ ਖੜਦੀ ਆ ਵੀ ਮੰਨ ਲਓ ਜਿਵੇਂ ਆਪਾਂ ਕਹਿੰਦੇ ਕਈ ਮਈਆਂ ਨੂੰ ਆਦਤ ਹੁੰਦੀ ਆ, ਸ਼ੁਰੂ ਤੋਂ ਜਮਾਂਦਰੂ ਤੋਂ ਹੀ ਆ। ਇਹ ਬਾਈਆਂ ਦਾ ਵੀ ਰਵਾ ਹੀ ਇਹੋ ਜਿਹਾ, ਸਾਰਾ ਹੀ ਐ ਕੱਢ ਕੇ ਤੁਰਦਾ। ਦੁੱਧੋਂ ਇਹ ਵੀ ਮੈਂਹ ਪੂਰਾ ਖਰੀ ਆ, ਸਰੀਰਕ ਬਣਤਰ ਵੱਲੋਂ ਉਂਝ ਬਣਦੀ ਤਣਦੀ ਆ। ਇਹਦਾ ਰੇਟ ਵੀ ਬਿਲਕੁਲ ਆਪਾਂ ਵਾਜਬ ਆ ਬਾਈ, ਕਿਉਂਕਿ ਬਾਈ ਛੇਵਾਂ ਸੱਤਵੇਂ ਸੂਏ ਆ ਤਾਂ ਰੇਟ ਤਾਂ ਫਿਰ ਵਾਜਬ ਕਰਨਾ ਬਣਦਾ ਹੀ ਆ। ਇਹਦਾ ਰੇਟ ਸਿਰਫ 82,000 ਰੁਪਈਆ ਵਾ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਬਾਈ ਹੁਣੀਆਂ ਦੇ ਮੈਂਹ ਚੰਗੀ ਆ ਦੋਵੇਂ, ਜਿਹੜੇ ਬਾਹੂ ਜ਼ਰੂਰ ਕੱਢ ਕੇ ਖੜਦੀ ਆ, ਬਾਕੀ ਮੈਂਹ ਸਾਫ ਸੁਥਰੀ। ਇਹਦੇ ਦਿਨ ਕਿੰਨੇ ਪਏ ਆ ਬਾਈ? 10 ਤੋਂ 12 ਦਿਨ ਪਏ ਆ ਇਹਦੇ ਹਜੇ ਬਾਈ ਸੂਣ ਦੇ ਵਿੱਚ ਕਰਮਾਂ ਵਾਲੀ ਦੇ, ਤੇ ਦੁੱਧ ਨੂੰ ਖਰੀ ਆ ਮੈਂਹ। ਤੇ ਬਾਈ ਮਈਆਂ ਤਿੰਨ ਹੋਰ ਵੀ ਆ ਪਰ ਉਹ ਕੱਚੀਆਂ। ਉਹ ਕਿੰਨੇ ਕਿੰਨੇ ਟਾਈਮ ਦੀਆਂ ਕੱਚੀਆਂ ਜਿਹੜੀਆਂ ਦੂਜੀਆਂ ਤਿੰਨ ਮਈਆਂ?
ਉਹ ਮੰਨ ਲਾ 20 20 ਦਿਨਾਂ ਦੀ।
20 20 ਦਿਨਾਂ ਦੀਆਂ, 20 ਮਹੀਨੇ ਦੇ ਆਸੇ-ਪਾਸੇ ਆ ਵੀ, ਮਹੀਨੇ ਦੇ ਆਸੇ-ਪਾਸੇ ਆ। ਤਿੰਨ ਚਾਰ ਮਈਆਂ ਵੀ ਹੈਗੀਆਂ। ਮੈਂ ਤੁਹਾਨੂੰ ਪਹਿਲਾਂ ਕਰਕੇ ਹਟਿਆ ਵੀ ਜੇ ਕਿਸੇ ਭਰਾ ਨੇ ਘਰੇ ਰੱਖਣ ਨੂੰ ਮਈਆਂ ਲੈਣੀਆਂ ਨਾ, ਬਸ ਬਾਈ ਦੀ ਤਾਂ ਮਜਬੂਰੀ ਦੱਸਤੀ ਆ। ਤੇ ਸਾਲ ਪਿੱਛੋਂ ਸੂਣ ਵਾਲੀਆਂ ਹਰ ਵਰਿਆਈਆਂ ਮਈਆਂ ਸਾਰੀਆਂ ਮਈਆਂ। ਇਹ ਨਹੀਂ ਗੱਲ ਹੈਗੀ ਵੀ ਮੰਨ ਲਾ ਤੁਹਾਡੇ ਨਾਲ ਕੋਈ ਠੱਗੀ ਧੋਖਾ ਹੋ ਜਾਊਗਾ। ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀਆਂ, ਤੁਸੀਂ ਬਾਈ ਨਾਲ ਸੰਪਰਕ ਕਰ ਲਿਆ ਜੇ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ, ਜੇ ਕੱਚੀਆਂ ਲੈਣੀਆਂ ਹੋਈਆਂ ਤਾਂ ਵੀ ਵੇਖ ਲਿਆ ਜੇ, ਵੈਸੇ ਨਹੀਂ ਤਾਂ ਤਿਆਰੀ ਦੇ ਵਿੱਚ ਉਹਨਾਂ ਦੀ ਵੀਡੀਓ ਆ ਹੀ ਜਾਣੀ ਆ। ਇਹ ਦੋ ਮਈਆਂ ਟਿਕਾਣੇ ਤੇ ਸੀਗੀਆਂ, ਦੋਵਾਂ ਮਈਆਂ ਦੀ ਜਾਣਕਾਰੀ ਲੈਤੀ ਆ। ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ। ਰੇਟ ਇੱਕ ਵਾਰੀ ਫਿਰ ਦੱਸ ਦੇਵਾਂ, ਆਹ ਉਰਲੀ ਮੈਂਹ ਦਾ 82,000 ਆ, ਪਰਲੀ ਮੈਂਹ ਦਾ 1,10,000 ਰੁਪਈਆ ਵਾ। ਜਿਹੜੇ ਜਾਨਵਰ ਤੁਹਾਨੂੰ ਪਸੰਦ ਆਊਗਾ, ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ। ਮੇਰੇ ਪਿੰਡ ਦੇ ਵਿੱਚੋਂ ਹਰਪ੍ਰੀਤ ਮੱਲੇ ਬਾਈ ਦੇ ਘਰੋਂ।